ਮੰਡੀ ਸ਼ਹਿਰ ਵਿੱਚ ਬਿਆਸ ਦਰਿਆ ਦੇ ਬਿਲਕੁਲ ਵਿਚਕਾਰ ਕਈ ਟਨ ਦਾ ਇਹ ਪੱਥਰ, ਜੋ ਕਿ ਤਕਰੀਬਨ ਪੱਚੀ ਤੋਂ ਤੀਹ ਫੁੱਟ ਉੱਚਾ ਹੈ, ਤੇ ਗੁਰੂ ਸਾਹਿਬ ਜੀ ਦਾ ਕੇਸਰੀ ਨਿਸ਼ਾਨ ਇੱਥੇ ਝੂਲਦਾ ਹੈ। ਇਹ ਹੈ ਨਿਸ਼ਾਨੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਨਿਸ਼ਾਨਾ ਲਾਉਣ ਵਾਲੀ, ਜਿਸ ਬੰਦੂਕ ਦੇ ਨਾਲ ਗੁਰੂ ਸਾਹਿਬ ਜੀ ਨੇ ਉਸ ਹਾਂਡੀ ਨੂੰ ਨਿਸ਼ਾਨਾ ਲਗਾ ਕੇ ਮੰਡੀ ਦੇ ਰਾਜੇ ਨੂੰ ਵਰ ਦਿੱਤਾ ਸੀ, ਉਹ ਬੰਦੂਕ ਇਸ ਇਤਿਹਾਸਕ ਗੁਰਦੁਆਰੇ ਵਿੱਚ ਅੱਜ ਤੱਕ ਸ਼ੋਭਾਇਮਾਨ ਹੈ ਅਤੇ ਇਸ ਪੱਥਰ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ ਅਤੇ ਇਸ ਬਖਸ਼ਿਸ਼ ਦਾ ਪਾਤਰ ਬਣਿਆ ਹੈ ਮੰਡੀ ਦਾ ਰਾਜਾ। ਅਤੇ ਇਸ ਦਾ ਕੀ ਇਤਿਹਾਸ ਹੈ, ਆਓ ਗੁਰ ਇਤਿਹਾਸ ਸੁਣਦੇ ਹਾਂ। ਜੁੜੇ ਰਹੋ sarwan singh nirwair khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਆਪ ਦਰਸ਼ਨ ਕਰੋ, ਗੁਰ ਇਤਿਹਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਧਰਮ ਦਾ ਪ੍ਰਚਾਰ ਜ਼ਰੂਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਾਂ ਮਨੀਕਰਨ ਸਾਹਿਬ ਦੀ ਯਾਤਰਾ ਤੇ ਅਤੇ ਹਿਮਾਚਲ ਪ੍ਰਦੇਸ਼ ਵਿੱਚ ਜਿਸ ਜਿਸ ਜਗ੍ਹਾ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਤੇ ਗੁਰੂ ਸਾਹਿਬਾਨ ਜੀ ਨੇ ਆਪਣੇ ਚਰਨ ਪਸਾਰੇ ਹਨ, ਆਪਣੇ ਚਰਨ ਪਾ ਕੇ ਜਗ੍ਹਾ ਨੂੰ ਪਵਿੱਤਰ ਕੀਤਾ ਹੈ, ਉਹਨਾਂ ਇਤਿਹਾਸਕ ਜਗ੍ਹਾ ਦੇ ਦਰਸ਼ਨ ਕਰ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਮੰਡੀ ਸਕੇਤ, ਜਿੱਥੇ ਤੁਸੀਂ ਪਿਛਲੇ ਭਾਗ ਵਿੱਚ ਇੱਥੋਂ ਦਾ ਇਤਿਹਾਸ ਜਾਣਿਆ ਹੈ ਅਤੇ ਇੱਥੇ ਪਈਆਂ ਹੋਈਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀਆਂ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਕੀਤੇ ਹੈ। ਆਓ ਇਤਿਹਾਸ ਨੂੰ ਅੱਗੇ ਵਧਾਉਂਦੇ ਹਾਂ ਅਤੇ ਇੱਕ ਹੋਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੀ ਗੱਲ ਕਰਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇਸ ਮੰਡੀ ਨੂੰ ਅਪਾਰ ਬਖਸ਼ਿਸ਼ ਅਤੇ ਵਰ ਕਿਵੇਂ ਦਿੱਤਾ ਸੀ। ਜਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਛੇ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਤਾਂ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੋਂ ਅਨੰਦਪੁਰ ਸਾਹਿਬ ਵਾਪਸ ਜਾਣ ਵਾਸਤੇ ਚਾਲੇ ਪਾਉਣ ਦੀ ਤਿਆਰੀ ਕੀਤੀ ਤੇ ਮੰਡੀ ਦੇ ਰਾਜੇ ਨੂੰ ਜਦ ਪਤਾ ਲੱਗਾ ਤਾਂ ਉਹ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਉਪਸਥਿਤ ਹੋ ਗਿਆ ਅਤੇ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ ਜੀ, ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਸਾਨੂੰ ਬਹੁਤ ਪਿਆਰ ਬਖਸ਼ਿਆ, ਅਪਾਰ ਬਖਸ਼ਿਸ਼ਾਂ ਕੀਤੀਆਂ ਹੈ। ਮੁਗਲ ਫੌਜ ਅਤੇ ਜੋ ਪਹਾੜੀ ਰਾਜੇ ਜੋ ਆਪ ਜੀ ਦੇ ਨਾਲ ਨਫ਼ਰਤ ਕਰਦੇ ਸਨ, ਈਰਖਾ ਕਰਦੇ ਸਨ, ਉਹ ਸਾਡੀ ਦੋਸਤੀ ਤੋਂ, ਆਪ ਜੀ ਦੀ ਬਖਸ਼ਿਸ਼ ਤੋਂ ਮੇਰੇ ਨਾਲ ਵੀ ਵੈਰ ਕਮਾਉਣਗੇ। ਇਸ ਕਰਕੇ ਆਪ ਕੁਛ ਕਿਰਪਾ ਕਰ ਜਾਓ ਸਾਡੇ ਉੱਤੇ ਤਾਂ ਕਿ ਸਾਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਗੁਰੂ ਸਾਹਿਬ ਜੀ ਨੇ ਜਦ ਮੰਡੀ ਦੇ ਰਾਜੇ ਵੱਲ ਤੱਕਿਆ, ਮੁਸਕਰਾਏ ਤੇ ਬਖਸ਼ਿਸ਼ਾਂ ਦਾ ਭੰਡਾਰ ਖੋਲ੍ਹ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਇੱਕ ਸੇਵਕ ਨੇ ਇੱਕ ਬੰਦੂਕ ਭੇਂਟ ਕੀਤੀ ਸੀ ਤੇ ਗੁਰੂ ਸਾਹਿਬ ਜੀ ਦੇ ਹੱਥ ਵਿੱਚ ਸੀ। ਤੇ ਗੁਰੂ ਸਾਹਿਬ ਜੀ ਉੱਠੇ ਆਪਣੇ ਆਸਣ ਤੋਂ ਤੇ ਕੋਲ ਹੀ ਇੱਕ ਘੁਮਿਆਰ ਜੋ ਕਿ ਮਟਕੀਆਂ ਵੇਚਦਾ ਸੀ, ਮਿੱਟੀ ਦੇ ਬਰਤਨ ਵੇਚਦਾ ਸੀ, ਉਹਨਾਂ ਚੋਂ ਇੱਕ ਮਟਕੀ ਚੁੱਕ ਕੇ ਜ਼ੋਰ ਦੇ ਨਾਲ ਨਾਲ ਲੱਗਦੇ ਬਿਆਸ ਦਰਿਆ ਦੇ ਵਿੱਚ ਸੁੱਟ ਦਿੱਤੀ। ਮਟਕੀ ਬਿਆਸ ਦਰਿਆ ਵਿੱਚ ਤਰਨ ਲੱਗੀ ਅਤੇ ਜਦ ਉਹ ਪਾਣੀ ਦੇ ਵਿੱਚ ਤਰਦੀ ਹੋਈ, ਘੁੰਮਦੀ ਹੋਈ ਅੱਗੇ ਵਧੀ ਤਾਂ ਗੁਰੂ ਸਾਹਿਬ ਜੀ ਨੇ ਉਸ ਮਟਕੀ ਦਾ ਨਿਸ਼ਾਨਾ ਲਗਾਇਆ। ਇਸ ਬੰਦੂਕ ਦੇ ਨਾਲ ਗੋਲੀ ਚੱਲੀ, ਮਟਕੀ ਦੇ ਆਰ ਪਾਰ ਮੋਰੀ ਹੋ ਗਈ ਔਰ ਮਟਕੀ ਫਿਰ ਵੀ ਪਾਣੀ ਦੇ ਵਿੱਚ ਘੁੰਮਦੀ ਰਹੀ ਅਤੇ ਉਸੇ ਤਰ੍ਹਾਂ ਅਡੋਲ ਤਰਦੀ ਰਹੀ। ਤਾਂ ਗੁਰੂ ਸਾਹਿਬ ਜੀ ਨੇ ਮੰਡੀ ਦੇ ਰਾਜੇ ਨੂੰ ਵਰ ਦਿੱਤਾ, ਜੈਸੀ ਬਚੀ ਹੈ ਜੇ ਹਾਂਡੀ, ਤੈਸੀ ਬਚੀ ਰਹੇਗੀ ਤੁਮਾਰੀ ਮੰਡੀ, ਜੋ ਮੰਡੀ ਕੋ ਲੂਟੇਂਗੇ ਆਸਮਾਂ ਕੇ ਗੋਲੇ ਛੂਟੇਂਗੇ। ਗੁਰੂ ਸਾਹਿਬ ਜੀ ਦੇ ਬਚਨ ਦਾ ਸਦਕਾ ਅੱਜ ਤੱਕ ਮੰਡੀ ਸ਼ਹਿਰ ਵਸਦਾ ਹੈ, ਜਿਸ ਦਾ ਕੋਈ ਵੀ ਦੁਸ਼ਮਣ ਨੁਕਸਾਨ ਨਹੀਂ ਕਰ ਸਕਿਆ। ਗੁਰੂ ਸਾਹਿਬ ਜੀ ਦੀ ਇਸ ਖੇਡ ਨੂੰ, ਚੋਜੀ ਪ੍ਰੀਤਮ ਦੇ ਇਸ ਚੋਜ ਨੂੰ ਕੁਦਰਤ ਨੇ ਵੀ ਅਲੱਗ ਰੰਗ ਦੇ ਦਿੱਤਾ। ਕੁਝ ਸਮਾਂ ਗੁਜ਼ਰਿਆ ਤਾਂ ਜਿਸ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਮਟਕੀ ਸੁੱਟੀ ਸੀ, ਕੁਦਰਤ ਦੀ ਐਸੀ ਖੇਡ ਹੋਈ ਕਿ ਉਸ ਜਗ੍ਹਾ ਤੋਂ ਜ਼ਮੀਨ ਤੋਂ ਹੀ ਪੱਥਰ ਨਦੀ ਦੇ ਵਿੱਚ ਉੱਪਰ ਉੱਠਣਾ ਸ਼ੁਰੂ ਹੋ ਗਿਆ ਅਤੇ ਉਹ ਪੱਥਰ ਤਕਰੀਬਨ ਪੱਚੀ ਤੋਂ ਤੀਹ ਫੁੱਟ ਉੱਚਾ ਅੱਜ ਤੱਕ ਉੱਠ ਕੇ ਖੜ੍ਹਾ ਹੋ ਚੁੱਕਾ ਹੈ। ਉਹ ਆਸ-ਪਾਸ ਨਦੀ ਵਗਦੀ ਹੈ, ਪਰ ਉਹ ਨਦੀ ਦੇ ਵਿਚਕਾਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਉਹ ਪਵਿੱਤਰ ਨਿਸ਼ਾਨੀ ਨੂੰ ਸਮੇਟ ਕੇ ਬੈਠਾ ਹੈ ਅਤੇ ਇਸ ਚੀਜ਼ ਦੀ ਯਾਦ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇਸ ਜਗ੍ਹਾ ਦੇ ਉੱਤੇ ਮਟਕੀ ਸੁੱਟ ਕੇ ਬੰਦੂਕ ਨਾਲ ਨਿਸ਼ਾਨਾ ਲਗਾਇਆ ਸੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਇਸ ਨਿਸ਼ਾਨੀ ਦੇ ਉੱਤੇ, ਇਸ ਪੱਥਰ ਦੇ ਉੱਤੇ ਅੱਜ ਤੱਕ ਕੇਸਰੀ ਨਿਸ਼ਾਨ ਝੂਲਦੇ ਹਨ ਤੇ ਜਿੰਨੀ ਮਰਜ਼ੀ ਆਫਤ ਆਵੇ, ਹੜ੍ਹ ਆਵੇ, ਪਰ ਇਹ ਗੁਰੂ ਕੇ ਨਿਸ਼ਾਨ ਇੱਥੋਂ ਨਹੀਂ ਹਿਲਦੇ। ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਹੈ ਅਤੇ ਉਹ ਨਿਸ਼ਾਨੀ ਹੈ ਕਿ ਗੁਰੂ ਸਾਹਿਬ ਜੀ ਨੇ ਜੋ ਬਚਨ ਦਿੱਤਾ ਸੀ ਕਿ ਮੰਡੀ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ, ਉਸੇ ਤਰ੍ਹਾਂ ਇਹ ਵੀ ਗੁਰੂ ਸਾਹਿਬ ਜੀ ਦੀ ਨਿਸ਼ਾਨੀ ਕਾਇਮ ਹੈ। ਮਨੀਕਰਨ ਸਾਹਿਬ ਦਰਸ਼ਨ ਕਰਨ ਵਾਲੀਆਂ ਸੰਗਤਾਂ ਇਸ ਜਗ੍ਹਾ ਤੇ ਆਉਂਦੀਆਂ ਹਨ, ਇਸ ਇਤਿਹਾਸਕ ਗੁਰਦੁਆਰੇ ਦੇ ਵੀ ਦਰਸ਼ਨ ਕਰਦੀਆਂ ਹਨ। ਇਸ ਪੱਥਰ ਤੇ ਜਿਸ ਦਾ ਨਾਮ ਹੈ handi sahib, ਉਸ ਨੂੰ ਵੀ ਦਰਸ਼ਨ ਦਿਦਾਰੇ ਕਰਕੇ ਨਿਹਾਲ ਹੁੰਦੀਆਂ ਹਨ। ਇੱਥੋਂ ਦਾ ਇਤਿਹਾਸ ਬੜਾ ਹੀ ਵਿਲੱਖਣ ਹੈ। ਅਦਭੁਤ ਨਜ਼ਾਰੇ ਅਤੇ ਗੁਰੂ ਸਾਹਿਬ ਜੀ ਦੀ ਚੋਜ ਦੇਖ ਕੇ ਸੰਗਤਾਂ ਨਿਹਾਲ ਨਿਹਾਲ ਹੁੰਦੀਆਂ ਹਨ। ਬਿਆਸ ਦਰਿਆ ਦੇ ਬਿਲਕੁਲ ਵਿਚਕਾਰ ਕਈ ਟਨ ਦਾ ਇਹ ਪੱਥਰ ਜੋ ਕਿ ਤਕਰੀਬਨ ਪੱਚੀ ਤੋਂ ਤੀਹ ਫੁੱਟ ਉੱਚਾ ਹੈ ਤੇ ਗੁਰੂ ਸਾਹਿਬ ਜੀ ਦਾ ਕੇਸਰੀ ਨਿਸ਼ਾਨ ਇੱਥੇ ਝੂਲਦਾ ਹੈ। ਇਹ ਹੈ ਨਿਸ਼ਾਨੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਨਿਸ਼ਾਨਾ ਲਾਉਣ ਵਾਲੀ। ਜਿਸ ਬੰਦੂਕ ਦੇ ਨਾਲ ਨਿਸ਼ਾਨਾ ਲਗਾ ਕੇ, ਜਿਸ ਬੰਦੂਕ ਦੇ ਨਾਲ ਗੁਰੂ ਸਾਹਿਬ ਜੀ ਨੇ ਉਸ ਹਾਂਡੀ ਨੂੰ ਨਿਸ਼ਾਨਾ ਲਗਾ ਕੇ ਮੰਡੀ ਦੇ ਰਾਜੇ ਨੂੰ ਵਰ ਦਿੱਤਾ ਸੀ, ਉਹ ਬੰਦੂਕ ਇਸ ਇਤਿਹਾਸਕ ਗੁਰਦੁਆਰੇ ਵਿੱਚ ਅੱਜ ਤੱਕ ਸ਼ੋਭਾਇਮਾਨ ਹੈ। ਤੇ ਜਿਸ ਕੁੱਪੀ ਦੇ ਨਾਲ ਇਸ ਬੰਦੂਕ ਵਿੱਚ ਗੁਰੂ ਸਾਹਿਬ ਜੀ ਨੇ ਬਰੂਦ ਦੀ ਗੋਲੀ ਭਰੀ ਸੀ, ਉਹ ਕੁੱਪੀ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ। ਇਸ ਇਤਿਹਾਸਕ ਗੁਰਦੁਆਰੇ ਵਿੱਚ ਆ ਕੇ ਗੁਰੂ ਸਾਹਿਬ ਜੀ ਦੀਆਂ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਕਰਕੇ ਸੰਗਤਾਂ ਨਿਹਾਲ ਨਿਹਾਲ ਹੁੰਦੀਆਂ ਹਨ, ਆਪਣੀਆਂ ਅਰਦਾਸਾਂ ਗੁਰੂ ਸਾਹਿਬ ਜੀ ਅੱਗੇ ਕਰਦੀਆਂ ਹਨ ਤੇ ਅਪਾਰ ਬਖਸ਼ਿਸ਼ਾਂ ਲੈ ਕੇ ਆਪਣੇ ਘਰਾਂ ਨੂੰ ਵਾਪਸ ਹੋ ਜਾਂਦੀਆਂ ਨੇ। ਇਸ ਇਤਿਹਾਸਕ ਗੁਰਦੁਆਰੇ ਦੀ ਬਿਲਡਿੰਗ ਬਹੁਤ ਹੀ ਸੋਹਣੀ ਹੈ, ਰਿਹਾਇਸ਼ ਦਾ ਖੁੱਲ੍ਹਾ ਪ੍ਰਬੰਧ ਹੈ, ਗੁਰੂ ਕੇ ਲੰਗਰ ਅਟੁੱਟ ਵਰਤਦੇ ਹਨ। ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਦਰਸ਼ਨ ਕਰਦੀਆਂ ਹਨ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਗੁਣ ਗਾਉਂਦੀਆਂ ਹਨ। ਆਪ ਜੀ ਨੂੰ ਗੁਰੂ ਸਾਹਿਬ ਜੀ ਦੀ ਇਸ ਅਨੋਖੀ ਅਤੇ ਪਵਿੱਤਰ ਨਿਸ਼ਾਨੀ ਦੇ ਦਰਸ਼ਨ ਕਰਕੇ ਕਿਵੇਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪ ਦਰਸ਼ਨ ਕਰੋ ਅਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।